ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਰਿਪੋਰਟਰ ਅਸ਼ੋਕ ਬਾਂਸਲ। ਕਈ ਲੋਕਾਂ ਦੇ ਮੋਬਾਈਲ ਗੁੰਮ ਹੋ ਜਾਂਦੇ ਹਨ ਅਤੇ ਪਰੇਸ਼ਾਨ ਹੋ ਜਾਂਦੇ ਹਨ। ਉਹ ਸੋਚਦੇ ਹਨ ਕਿ ਹੁਣ ਸਾਡਾ ਮੋਬਾਈਲ ਨਹੀਂ ਮਿਲੇਗਾ, ਪਰ ਲੋਕਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਹੁਣ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਕਿਉਂਕਿ ਪੁਲਿਸ ਨੇ ਇੱਕ ਉਪਰਾਲਾ ਕੀਤਾ ਹੈ। CEIR portal ਰਾਹੀਂ ਉਹਨਾਂ ਨੂੰ ਲੋਕਾਂ ਦੇ ਮੋਬਾਈਲ ਲੋਕਾਂ ਦੇ ਆਪਣੇ ਹੱਥ ਵਿੱਚ ਮਿਲ ਸਕਦੇ ਹਨ। ਉਹਨਾਂ ਨੂੰ ਚਾਹੀਦਾ ਹੈ ਕਿ ਉਹ CIR portal ਰਾਹੀਂ ਆਪਣਾ ਮੋਬਾਈਲ ਨੰਬਰ ਅਤੇ ਆਪਣੀ ਡਿਟੇਲ ਰਜਿਸਟਰ ਕਰਾਉਣ ਜਾਂ ਫਿਰ ਸਾਂਝ ਕੇਂਦਰ ਰਾਹੀਂ ਆਪਣੀ ਦਰਖਾਸਤ ਲਿਖਾ ਕੇ ਆਉਣ, ਤਾਂ ਜੋ ਸਾਂਝ ਟੀਮ ਆਪਣਾ ਦਰਖਾਸਤ ਦੇ ਕੇ ਆਉਣ ਅਤੇ ਉਸ ਦਰਖਾਸਤ ਦੇ ਰਾਹੀਂ ਸਾਂਝ ਕੇਂਦਰ ਟੀਮ ਜੋ ਹੈ ਤੁਹਾਡਾ ਮੋਬਾਈਲ ਤੁਹਾਨੂੰ ਲੱਭ ਕੇ ਦੇਵੇਗੀ। ਐਸਐਸਪੀ ਅਮਨੀਤ ਕੌਂਡਲ ਨੇ ਜਾਣਕਾਰੀ ਦਿੰਦਿਆਂ ਹੋਇਆਂ, ਪੋਰਟਲ ਦੀ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਹੁਣ ਤੁਹਾਨੂੰ ਆਮ ਲੋਕਾਂ ਨੂੰ, ਜਨਤਾ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ। ਤੁਸੀਂ CIR portal ਰਾਹੀਂ ਆਪਣਾ ਮੋਬਾਈਲ ਨੰਬਰ ਰਜਿਸਟਰ ਕਰਾਓ ਅਤੇ ਆਪਣੀ ਡਿਟੇਲ ਦਿਓ ਤੇ ਕੁਝ ਹੀ ਦਿਨਾਂ ਬਾਅਦ ਤੁਹਾਡਾ ਮੋਬਾਈਲ ਤੁਹਾਡੇ ਆਪਣੇ ਹੱਥ ਵਿੱਚ ਹੋਵੇਗਾ। ਕੀ ਹੈ ਪੂਰੀ ਜਾਣਕਾਰੀ, ਆਓ ਸੁਣਦੇ ਹਾਂ ਅਮਨੀਤ ਕੌਂਡਲ ਦੀ ਜ਼ੁਬਾਨੀ।
ਅੱਜ ਹੀ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਸਾਂਝ ਦੀ ਟੀਮ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਬੁਲਾਇਆ ਹੈ, ਜਦੋਂ ਵੀ ਅਸੀਂ ਸਾਡੇ ਜ਼ਿਲ੍ਹੇ 'ਚ ਜਿਹੜੇ ਮੋਬਾਈਲ ਫੋਨ ਲੋਕਾਂ ਦੇ ਮਿਸਪਲੇਸ ਹੋ ਜਾਂਦੇ ਹੈ, ਮਿਸ ਹੋ ਜਾਂਦੇ ਹੈ, ਉਹਦੇ ਲਈ ਅਸੀਂ ਇਸ ਸਾਲ ਤੋਂ ਇੱਕ CEIR portal ਹੈ ਜਿਹੜਾ ਸਰਕਾਰ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ April 2023 ਵਿੱਚ ਇਹ ਸ਼ੁਰੂ ਕੀਤਾ ਗਿਆ ਸੀਗਾ। CEIR ਜਿਹਦੀ ਫੁੱਲ ਫਾਰਮ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ। ਇਹ ਜਿਹੜਾ ਇੱਕ ਸਰਵਿਸ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਅਸੀਂ ਜ਼ਿਆਦਾ ਇਸ ਸਾਲ ਤੋਂ ਪਪੂਲਰਾਈਜ਼ ਕੀਤੀ ਹੈ ਤੇ ਉਹਦੇ 'ਚ ਅਸੀਂ ਪਬਲਿਕ ਨੂੰ ਦੱਸਦੇ ਰਹਿੰਦੇ ਹਾਂ ਕਿ ਜਦੋਂ ਵੀ ਤੁਹਾਡਾ ਕੋਈ ਫੋਨ ਕਿਤੇ ਗਵਾਚ ਜਾਂਦਾ ਹੈ ਤਾਂ ਤੁਸੀਂ ਸਾਡੀ ਲੋਕਲ ਜਿਹੜੀ ਵੀ ਤੁਹਾਡੇ ਏਰੀਆ 'ਚ ਨੇੜੇ ਤੁਹਾਨੂੰ ਸਾਂਝ ਦਾ ਸੈਂਟਰ ਮਿਲਦਾ, ਉੱਥੇ ਜਾ ਕੇ ਤੁਸੀਂ ਰਿਪੋਰਟ ਲਿਖ ਸਕਦੇ ਹੋ ਜਾਂ ਫਿਰ ਤੁਸੀਂ ਜਿਹੜਾ CEIR portal ਹੈ ਉਹਦੇ ਤੇ ਲੌਗਇਨ ਕਰਕੇ ਆਪਣੀ ਇਹ ਕੰਪਲੇਂਟ ਰਜਿਸਟਰ ਕਰਾ ਸਕਦੇ ਹੋ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਉਹਨੂੰ ਸਰਚ ਕਰਦੀਆਂ ਹੈ, ਉਹਨਾਂ ਨੂੰ ਆਪਣੇ ਵੇਰੀਅਸ ਟੂਲਸ ਤੋਂ ਲੱਭਦੀਆਂ ਹੈ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਸੀ, ਕਈ ਵਾਰੀ ਬਹੁਤ ਸਾਰੇ ਲੋਕਾਂ ਦੇ ਇੱਦਾਂ ਦੇ ਖੋਏ ਹੋਏ ਜਿਹੜੇ ਫੋਨ ਹੈਗੇ ਉਹ ਲੱਭ ਕੇ ਦਿੱਤੇ। ਇਸੇ ਤਰ੍ਹਾਂ ਹੀ ਹੁਣ ਸਾਡੀ ਬਠਿੰਡਾ ਪੁਲਿਸ ਦੀ ਜਿਹੜੀ ਸਾਂਝ ਦੀ ਟੀਮ ਹੈ, ਉਹਨਾਂ ਨੇ ਰੀਸੈਂਟਲੀ 135 ਇੱਦਾਂ ਦੇ ਗੁੰਮ ਹੋਏ ਮੋਬਾਈਲ ਲੱਭੇ ਹੈ, ਜਿਹੜੇ ਤੁਹਾਡੇ ਸਾਹਮਣੇ ਇੱਥੇ ਪਏ ਹੈ। ਇਹਨਾਂ ਦੀ ਜਿਹੜੀ ਕੁੱਲ ਮਲੀਤੀ ਹੈ ਉਹ ਅਰਾਊਂਡ 17 ਲੱਖ ਤੋਂ ਉੱਪਰ ਹੈ ਤੇ ਸਭ ਤੋਂ ਵਧੀਆ ਗੱਲ ਜੋ ਮੈਨੂੰ ਇਹ ਲੱਗਦੀ ਹੈ ਦੱਸਣਯੋਗ, ਜਿਹੜੀ ਸਾਡੀ ਸਾਂਝ ਟੀਮ ਹੈ, ਉਹਨੇ ਇਸ ਸਾਲ ਜਨਵਰੀ, 1 ਜਨਵਰੀ ਔਨਵਰਡਸ ਹੁਣ ਤੱਕ 488 ਮੋਬਾਈਲਸ ਨੂੰ ਟਰੇਸ ਕੀਤਾ, ਟਰੇਸ ਕਰਕੇ ਲੱਭ ਕੇ ਉਹਨਾਂ ਦੇ ਜਿਹੜੇ ਉਹਦੇ ਮਾਲਕ ਹੈ ਫੋਨਾਂ ਦੇ, ਉਹਨਾਂ ਨੂੰ ਹੈਂਡਓਵਰ ਕੀਤਾ ਹੈ ਔਰ ਇਹਨਾਂ ਫੋਨਾਂ ਦੀ ਕੀਮਤ 66 ਲੱਖ ਦੀ ਵਰਥ ਹੈ। ਔਰ 2023 ਤੋਂ ਲੈ ਕੇ ਹੁਣ ਤੱਕ ਸਾਡੀ ਸਾਂਝ ਟੀਮ ਨੇ ਇਸ ਪੋਰਟਲ ਨੂੰ ਯੂਜ਼ ਕਰਦੇ ਹੋਏ ਟੋਟਲ 830 ਮੋਬਾਈਲਸ ਨੂੰ ਲੱਭ ਕੇ ਉਹਨਾਂ ਦੇ ਰੈਸੀਪੀਐਂਟਸ ਨੂੰ ਹੈਂਡਓਵਰ ਕੀਤਾ। ਸੋ ਮੈਂ ਕੰਗ੍ਰੈਚੁਲੇਟ ਕਰਾਂਗੀ ਸਾਡੇ ਡੀਸੀਪੀਓ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਜੀ, ਸਾਡੀ ਇੰਚਾਰਜ ਸੀਪੀਆਰਸੀ ਇੰਸਪੈਕਟਰ ਜਸਪ੍ਰੀਤ ਕੌਰ, ਉਹਨਾਂ ਦੀ ਸਮੁੱਚੀ ਜਿਹੜੀ ਸਾਂਝ ਦੀ ਟੀਮ ਹੈ, ਜੋ ਇਸ ਇਨੀਸ਼ੀਏਟਿਵ 'ਚ, ਜਿਹਦੇ ਨਾਲ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਇਫੈਕਟ ਪੈਂਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਸਾਡੇ ਫੋਨ ਹੈ ਅੱਜਕੱਲ੍ਹ ਸਾਡੀ ਲਾਈਫ ਲਾਈਨ ਹੀ ਹੁੰਦੇ ਆ। ਜੇ ਸਾਡਾ ਫੋਨ ਮਿਸਪਲੇਸ ਹੋ ਜਾਏ, ਖੋ ਜਾਏ, ਤਾਂ ਸਾਡਾ ਰੂਟੀਨ ਆਊਟ ਆਫ ਗੇਅਰ ਹੋ ਜਾਂਦਾ ਹੈ, ਕਿਉਂਕਿ ਅਸੀਂ ਆਪਣੀ ਬਹੁਤ ਸਾਰੀ ਚੀਜ਼ਾਂ ਫੋਨਸ ਤੇ ਹੀ ਰੱਖਦੇ ਹਾਂ। ਸੋ ਆਈ ਕੰਗ੍ਰੈਚੁਲੇਟ them ਔਰ ਜਿਹੜੇ ਇੱਥੇ ਸਾਡੇ ਪਬਲਿਕ ਦੇ ਲੋਕ ਇੱਥੇ ਆਏ ਆਪਣੇ ਫੋਨ ਰਿਸੀਵ ਕਰਨ ਲਈ, ਤੁਹਾਨੂੰ ਸਾਰਿਆਂ ਨੂੰ ਵੀ ਮੈਂ ਮੁਬਾਰਕ ਦੇਵਾਂਗੀ ਕਿ ਤੁਸੀਂ ਇਹ ਪੋਰਟਲ ਨੂੰ ਯੂਜ਼ ਕੀਤਾ। ਹੁਣ ਤੁਸੀਂ ਜ਼ਰੂਰ ਇਹਨੂੰ ਪਪੂਲਰਾਈਜ਼ ਕਰੋ, ਆਪਣੇ ਆਸ ਪੜੋਸ ਨੂੰ ਜ਼ਰੂਰ ਦੱਸੋ, ਕਿਉਂਕਿ ਮੋਸਟਲੀ ਅਸੀਂ ਸੋਚਦੇ ਹਾਂ ਜੇ ਸਾਡਾ ਫੋਨ ਗੁਆਚ ਗਿਆ ਕਿ ਹੁਣ ਕਿੱਥੋਂ ਲੱਭਣਾ ਹੈ। ਬਟ the very fact ਕਿ ਅਸੀਂ ਤੁਹਾਨੂੰ ਲੱਭ ਕੇ ਹੈਂਡਓਵਰ ਕਰ ਰਹੇ ਹਾਂ, that means ਕਿ ਸਾਡੀ ਟੀਮਾਂ ਵੀ ਮਿਹਨਤ ਕਰਦੀਆਂ ਤੇ ਇਹ ਵਧੀਆ ਪੋਰਟਲ ਗਵਰਨਮੈਂਟ ਨੇ ਬਣਾਇਆ ਤੇ ਅਸੀਂ ਇਹਦਾ ਫੁੱਲ ਯੂਟਿਲਾਈਜੇਸ਼ਨ ਕਰੀਏ। Thank you.
SSP ਸਾਹਿਬ, ਤੁਸੀਂ 44 88
ਇੱਕ ਮਿੰਟ, ਹਾਂਜੀ।
ਰਿਕਵਰ ਕੀਤੇ।
ਹਾਂਜੀ।
ਇਹਦੇ ਚ ਹਾਈਐਸਟ ਜਿਹੜੀ ਰਿਕਵਰੀ ਹੈ, ਕਿਹੜੇ ਪੁਲਿਸ ਸਟੇਸ਼ਨ ਦੇ ਸਾਂਝ ਕੇਂਦਰ ਨੇ ਕੀਤੀ ਹੈ ਤੇ ਸਭ ਤੋਂ ਜ਼ਿਆਦਾ ਕੰਪਲੇਂਟ ਜਿਹੜੀ ਹੈ, ਇਹ ਕਿਹੜੇ ਕੀਤੀ ਹੈ?
ਇਹਦਾ ਵੀ ਬ੍ਰੇਕਅਪ ਹੈਗਾ ਸਾਡੇ ਕੋਲ। I think Kotwali last time.
ਇਸ ਟਾਈਮ ਕੈਂਟ ਨੇ ਸਭ ਤੋਂ ਵੱਧ ਰਿਕਵਰੀ ਹੈ।
ਜਿਹੜਾ ਇਸ ਸਾਲ ਦਾ ਹੈ?
ਨਹੀਂ, ਇਸ
ਜਿਹੜਾ।